ਵੱਡੜ ਕੇ ਘਰੇ ਜਾਣ ਦਾ, ਉਹਨੂੰ ਲਾਂਭਾ ਦੇ ਕੇ ਆਵਾਂਗੇ ਵੀ ਕੀ ਤੂੰ ਕੜੇ ਇੱਥੇ ਜਲੂਸ ਕੱਢ ਕੇ ਗਿਆਗਾ।
ਮਾਸੀ, ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ, ਪਹਿਲਾਂ ਬਥੇਰੀ ਵਾਰੀ ਸਮਝਾ ਲਿਆ ਉਹਨੂੰ।
ਨਹੀਂ, ਸਮਝਾਉਣ ਦਾ ਕਿਉਂ ਨਹੀਂ ਫਾਇਦਾ? ਉੱਥੇ ਨਾਲੇ ਮਿਲੂਗਾ ਕੰਜਰ ਵੀਰਾ, ਉਹਨਾਂ ਦੇ ਘਰੇ ਹੀ ਬੈਠਾ ਹੋਊਗਾ, ਨਾਲੇ ਉਹਦੇ ਹੱਡਾਂ ਚੋਂ ਕੱਢੂ ਮੈਂ ਲਹੂ, ਨਾਲੇ ਉਹਨੂੰ ਪੁੱਛੂ ਵੀ ਤੂੰ ਇੱਥੇ ਤੁਸੀਂ ਕੀ ਕੀ ਕੱਲ ਤੁਸੀਂ ਕੀ ਕੀ ਇੱਥੇ ਕਰਕੇ ਗਏ ਕਰਤੂਤਾਂ, ਲੋਕਾਂ ਦੀਆਂ ਧੀਆਂ ਭੈਣਾਂ ਛੇੜਨ ਆਉਂਦੇ ਤੁਸੀਂ ਇੱਥੇ, ਬਗਾਨੀ ਕੁੜੀ ਛੇੜ ਗਿਆ ਇੱਥੇ ਆ ਕੇ।
ਮਾਸੀ, ਮੈਂ ਕੋਈ ਨਹੀਂ ਜਾਂਦੀ ਹੈਗੀ, ਜੱਸੇ ਨੇ ਮੇਰੀ ਗੁੱਤ ਪੱਟ ਦੇਣੀ ਹੈ ਜੇ ਪਤਾ ਚੱਲਿਆ।
ਨਹੀਂ, ਮੇਰੀ ਗੱਲ ਸੁਣ, ਜਿਹੜੇ ਬੰਦੇ ਹੁੰਦੇ ਆ ਇਹ ਸਾਂਭਦੇ ਹੁੰਦੇ ਆ ਬਾਹਰ ਦੀ ਕਬੀਲਦਾਰੀ, ਬੁੜੀਆਂ ਸਾਂਭਦੀਆਂ ਹੁੰਦੀਆਂ ਘਰ ਦੀ। ਤੂੰ ਤਾਂ ਕਿਸੇ ਪਾਸੇ ਜੋਗੀ ਵੀ ਨਹੀਂ ਹੈਗੀ।
ਮਾਸੀ, ਮੈਂ ਦੱਸ ਕੀ ਕਰਾਂ? ਤੇਰੇ ਸਾਹਮਣੇ ਕਿੰਨੀਆਂ ਤਾਂ ਮੈਨੂੰ ਕੱਲ ਗਾਲਾਂ ਕੱਢੀਆਂ ਉਹਨੇ।
ਤੂੰ ਮੇਰੇ ਕੰਨੀ ਦੇਖ, ਤੇਰਾ ਤਾਇਆ ਹੈਂ ਸਿਰ ਤੇ ਚੜ ਚੜ ਬੋਲਦਾ ਸੀ ਨਾ, ਆਥਣ ਨੂੰ ਜੀ ਵੜਤੀ ਸੀ ਮੈਂ ਤਾਂ ਉਹਦੀ, ਬੋਲਣ ਨਹੀਂ ਸੀ ਦਿੱਤਾ, ਮਰਨੋਂ ਮਰ ਗਿਆ। ਮੈਂ ਇਹਦੇ ਮੂੰਹ 'ਚ ਪਾਣੀ ਪਾਉਣ ਨਹੀਂ ਗਈ ਸੀ, ਨਾ ਉਹਦੇ ਭੋਗ ਤੇ ਗਈ ਸੀ, ਨਾ ਉਹਦੇ ਫੁੱਲਾਂ ਤੇ ਗਈ ਸੀ। ਤੇ ਤੇਰੀਆਂ ਭੂਆ ਹੋਰੀਆਂ ਅੱਜ ਤੱਕ ਮੈਨੂੰ ਪੁੱਛ ਗੱਲ ਕਰਦੀਆਂ, ਮੈਂ ਤਾਂ ਉਹੀ ਨਹੀਂ ਕਿਸੇ ਨੂੰ ਖੰਗਣ ਦਿੱਤਾ, ਤੂੰ ਇਹਦੇ।